ਅਮੂਮਨ ਇੱਦਾਂ ਦੀਆਂ ਖਬਰਾਂ ਵੇਖਣ ਨੂੰ ਮਿਲਦੀਆਂ ਨੇ ਜਿੱਥੇ ਇੱਕ ਸੀਨੀਅਰ ਅਧਿਕਾਰੀ ਜਿਹੜਾ ਹੈ ਉਹ ਆਪਣੇ ਜੂਨੀਅਰ ਦੇ ਉੱਤੇ ਕਿਸੇ ਤਰ੍ਹਾਂ ਦਾ ਦਬਾਅ ਬਣਾਉਂਦਾ ਹੈ। ਦਬਾਅ ਵੀ ਕਿਸ ਤਰ੍ਹਾਂ ਦਾ, ਇਹ ਆਪਣੇ ਆਪ ਦੇ ਵਿੱਚ ਵੇਰੀ ਕਰਦਾ ਆ, ਵੱਖ-ਵੱਖ ਕਿਸਮ ਦਾ ਦਬਾਅ ਹੁੰਦਾ ਆ। ਹੁਣ ਕੰਮ ਦੇ ਆਧਾਰ ਦੇ ਉੱਤੇ ਦਬਾਅ ਵੀ ਪੈ ਸਕਦਾ ਆ, ਸੁਭਾਵਿਕ ਹੁੰਦਾ ਕਈ ਵਾਰ ਕਿ ਕੰਮ ਜ਼ਿਆਦਾ ਹੋਵੇ ਦਬਾਅ ਪੈ ਜਾਂਦਾ, ਪਰ ਕਈ ਵਾਰ ਕਈ ਵੱਖਰੇ ਕਾਰਨਾਂ ਕਰਕੇ ਦਬਾਅ ਬਣਾਇਆ ਜਾਂਦਾ। ਆਪਣੇ ਜੂਨੀਅਰਸ ਨੂੰ ਲੈ ਕੇ ਸੀਨੀਅਰ ਜਿਹੜੇ ਨੇ, ਕਈ ਥਾਵਾਂ ਦੇ ਉੱਤੇ ਇਸ ਤਰ੍ਹਾਂ ਨਜ਼ਰ ਆਇਆ ਹੈ ਕਿ ਹੇਠਲੇ ਪੱਧਰ ਦੇ ਅਧਿਕਾਰੀ ਜਿਹੜੇ ਨੇ ਆਪਣੇ ਸੀਨੀਅਰਸ ਦੇ ਦਬਾਅ ਹੇਠ ਦੱਬਦੇ ਨਜ਼ਰ ਆ ਰਹੇ ਨੇ। ਕਈ ਵਾਰ ਤਾਂ ਇੱਥੋਂ ਤੱਕ ਖਬਰਾਂ ਸਾਹਮਣੇ ਆਈਆਂ ਨੇ ਕਿ ਮਹਿਲਾ ਮੁਲਾਜ਼ਮਾਂ ਜਿਹੜੀਆਂ ਹੇਠਲੇ ਪੱਧਰ ਦੇ ਉੱਤੇ ਕੰਮ ਕਰ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੋਂ ਤੱਕ ਖਬਰਾਂ ਸਾਹਮਣੇ ਆਈਆਂ ਕਿ ਉਹਨਾਂ ਦੇ ਨਾਲ ਅਸ਼ਲੀਲ ਗੱਲਬਾਤ ਕੀਤੀ ਜਾਂਦੀ ਹੈ ਸੀਨੀਅਰ ਅਧਿਕਾਰੀਆਂ ਦੇ ਵੱਲੋਂ, ਉਹਨਾਂ ਨੂੰ ਫੋਨ ਲਾ ਕੇ ਜਾਂ ਉਹਨਾਂ ਨੂੰ ਦਫ਼ਤਰ 'ਚ ਬੁਲਾ ਕੇ ਉਹਨਾਂ ਦੇ ਨਾਲ ਗਲਤ ਵਤੀਰਾ ਕੀਤਾ ਜਾਂਦਾ। ਪਰ ਇੱਕ ਹੋਰ ਘਟਨਾ ਹੁਣ ਇਹਨਾਂ ਮਸਲਿਆਂ ਦੇ ਵਿੱਚ ਇਜ਼ਾਫਾ ਕਰਦੀ ਨਜ਼ਰ ਆਈ ਹੈ। ਦਰਅਸਲ ਬਿਹਾਰ ਦੇ ਭਾਗਲਪੁਰ ਦੇ ਵਿੱਚ ਇੱਕ SSP ਦੇ ਵੱਲੋਂ ਫੋਨ ਲਗਾਇਆ ਗਿਆ ਆਪਣੀ ਮਹਿਲਾ ਇੰਸਪੈਕਟਰ ਨੂੰ, ਔਰ ਫੋਨ ਲਗਾ ਕੇ ਇਹ SSP ਅਚਾਨਕ ਇੱਕ ਵੱਖਰੇ ਹੀ ਅੰਦਾਜ਼ ਦੇ ਵਿੱਚ ਆਪਣੀ ਇਸ ਮੁਲਾਜ਼ਮ ਦੇ ਨਾਲ ਬੋਲਣ ਲੱਗ ਗਿਆ। ਹੇਠਲੇ ਪੱਧਰ ਦੇ ਉੱਤੇ ਇੱਕ ਮਹਿਲਾ ਇੰਸਪੈਕਟਰ ਦੇ ਨਾਲ ਗੱਲਬਾਤ ਕਰਦਿਆਂ ਹੋਇਆ SSP ਬਹੁਤ ਹੀ ਜ਼ਿਆਦਾ ਵੱਖਰੇ ਤਰੀਕੇ ਦੇ ਨਾਲ ਉਸ ਦੇ ਨਾਲ ਵਾਰਤਾਲਾਪ ਕਰਦਾ ਸੁਣਾਈ ਦਿੱਤਾ। ਹੈਰਾਨੀ ਦੀ ਗੱਲ ਆ ਕਿ ਇੱਕ ਰੈਪਿਊਟੇਟਡ ਜੌਬ ਹੈਗੀ ਹੈ ਇੰਸਪੈਕਟਰ ਦੀ, ਔਰ ਦੂਜੇ ਪਾਸੇ SSP ਦੀ ਜਿਹੜੀ ਨੌਕਰੀ ਹੈ, SSP ਦਾ ਜਿਹੜਾ ਰੁਤਬਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਰੈਪਿਊਟੇਟਡ ਰੁਤਬਾ ਹੈਗਾ ਹੈ। ਪਰ ਇਹੋ ਜਿਹਾ ਵਤੀਰਾ ਜਦੋਂ ਵਾਪਰਨ ਲੱਗ ਜਾਵੇ, ਇਸ ਤਰ੍ਹਾਂ ਦੀ ਵਾਰਤਾਲਾਪ ਇੱਕ ਉੱਚ ਪੱਧਰ ਦੇ ਉੱਤੇ ਬੈਠਾ ਅਧਿਕਾਰੀ ਆਪਣੇ ਹੇਠਲੇ ਮੁਲਾਜ਼ਮ ਦੇ ਨਾਲ ਕਰਨ ਲੱਗ ਜਾਵੇ, ਉਹ ਜ਼ਾਹਿਰ ਤੌਰ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਇਸ ਤਰ੍ਹਾਂ ਦਾ ਘਿਨਾਉਣਾ ਕੰਮ ਜਿਹੜਾ ਉਹ ਕਿਉਂ ਕੀਤਾ ਜਾ ਰਿਹਾ। ਦਰਅਸਲ ਇੱਕ ਆਡੀਓ ਕਾਲ Viral ਹੋਈ ਹੈ, ਇੱਕ ਕਾਲ ਕੀਤੀ ਗਈ ਸੀਗੀ SSP ਦੇ ਵੱਲੋਂ ਆਪਣੀ ਮਹਿਲਾ ਮੁਲਾਜ਼ਮ ਨੂੰ, ਔਰ ਉਹ ਕਾਲ ਜਿਹੜੀ ਹੈ ਉਹ ਰਿਕਾਰਡ ਕਰ ਲਈ ਗਈ, ਰਿਕਾਰਡਿੰਗ ਜਿਹੜੀ ਹੈ ਉਹ Viral ਹੋ ਗਈ। ਹੈਰਾਨੀ ਦੀ ਗੱਲ ਹੈ ਕਿ ਇਹ ਗੱਲਾਂ ਜਿਹੜੀਆਂ ਨੇ ਆਪਣੀ ਮੁਲਾਜ਼ਮ ਦੇ ਨਾਲ ਇੱਕ SSP ਕਰਦਾ ਸੁਣਾਈ ਦਿੱਤਾ ਆ। ਫੋਨ ਕਾਲ ਦੇ ਉੱਤੇ ਇੱਕ ਇਹੋ ਜਿਹੀ ਗੱਲ ਕੀਤੀ ਗਈ ਹੈ ਔਰ ਰੌਂਗਟੇ ਖੜੇ ਕਰ ਦੇਵੇਗੀ ਤੁਹਾਡੇ ਵੀ ਜਦੋਂ ਤੁਸੀਂ ਸੁਣੋਗੇ ਆਖਿਰਕਾਰ ਗੱਲਬਾਤ ਕੀ ਹੋਈ ਆ ਔਰ ਆਪਣੀ ਇਸ ਮਹਿਲਾ ਇੰਸਪੈਕਟਰ ਨੂੰ ਇੱਕ SSP ਕੀ ਬੋਲਦਾ ਪਿਆ। ਆਓ ਸੁਣਦੇ ਹਾਂ ਉਹ Call ਰਿਕਾਰਡਿੰਗ, ਕੀ ਕੁਝ ਗੱਲ ਜਿਹੜੀ ਆ ਉਹ ਕੀਤੀ ਗਈ ਹੈ ਔਰ ਕੀ ਸਾਹਮਣੇ ਆਈ ਹੈ। ਹੈਰਾਨ ਕਰ ਦੇਣ ਵਾਲੀ ਗੱਲ ਹੈ, ਆਓ ਸੁਣਦੇ ਹਾਂ।
ये आपको इसलिए बुलाया गया था कि आपका मास्क वाला अभियान कैसे चल रहा है?
सर, लोग पैसा देने में बहुत परेशान करते हैं।
मतलब?
मतलब सर, फाइन नहीं कटवाना चाहते हैं और सर अब तो लगभग लोग लगाने भी लगे हैं।
नहीं नहीं, जैसे आपका हम कंसिस्टेंट परफॉर्मेंस देखते हैं कि 1800, 1850 या ऐसे, जो कि हमको लगता है 2 घंटा के अंदर ये हो जाना चाहिए। मतलब 8 घंटे का भी मिनिमम जो ड्यूटी जो होता है ये तो हमको नहीं लगता है। 8 घंटे में तो आदमी 10,000 पार करा देगा। लेकिन शुरू से लेकर के आपका यही है, बना लिए हैं कि इससे ज़्यादा मेहनत नहीं करना है।
नहीं सर, कोशिश तो करते हैं सर।
अरे कोशिश क्या करते हैं भाई, अरे आपका सैलरी और जितने सिपाही लोग लगता होगा उसका सैलरी भी एक दिन का कैलकुलेट कीजिएगा तो उससे ज़्यादा आ जाएगा। तो ठीक से कीजिए। और सुबह में जिस समय निकलते हैं मास्क और चेकिंग अभियान में, उस समय ये क्या कहते हैं व्हाट्सएप के माध्यम से बताइए कि हाँ हम अभी चेकिंग में पूरी टीम अभी निकली है इतने बजे, और शाम में व्हाट्सएप के माध्यम से भी मैसेज कीजिए कि अभी वापस लौटी है और इतना टोटल फाइन किया गया है, और कुछ फ़ोटो वगैरह जो होगा उसको भी, समझ गए। खाली 2 घंटा काम करके इधर उधर भागने वाला काम मत कीजिए।
सर सर हम सर से मिलने ही आ रहे हैं।
तो आपका सिर्फ यही काम दिया गया फिर भी 1800 रुपये मात्र कलेक्ट होता है।
सर से हम मिलने ही आ रहे थे सर 30 तारीख के बाद। सर मेहरबानी करके हमें छोड़ दें सर, मेरी बेटी बहुत छोटी है।
अरे भाई आपको एक काम तो आपसे होता नहीं, तो सबसे आसान वाला काम दिया गया था, और कोई भी काम होता है उसमें मेहरबानी करके छोड़ दिया है, तो भाई काहे आप सर्विस में है, समझ में नहीं आता है।
सर हम बोले तो सर हम पढ़ाना हमको अच्छा लगता है, तो सर हम सर पढ़ाना हमको अच्छा लगता है सर, और इसीलिए
हैं? पढ़ाने के कौन सा ड्यूटी है इसमें?
सर इसलिए तो सर नाथनगर में।
मैं क्यों नाथनगर जाइएगा, यहाँ पे इंस्पेक्टर हैं ही नहीं। आप नाथनगर CTS Nathnagar में अपना पोस्टिंग करवा लीजिए, भागलपुर जिला बल से हट जाइए, क्या हमको उससे दिक्कत है?
मैडम हम लोग हैं सर। तो फॉरवर्ड सर, फॉरवर्ड
हमको दूसरा इंस्पेक्टर मिलेगा। ऐसा है, काम ठीक से कीजिए, नहीं तो कार्रवाई आप पे हो जाएगा।
सर आवेदन फॉरवर्ड कर दें।
मतलब बोला जा रहा है काम करने तो रोने लगना है जब भी कुछ बोला जाएगा।
नहीं रो रहे हैं सर, सर फॉरवर्ड खाली आवेदन कर दें मेरा।
अरे भाई आपको जो बोले वो समझ में नहीं आया है, और उसके बाद ये जबान ये कर रहे हैं, बहस कर रहे हैं उसके बाद।
Subscribe to One India channel and never miss an update.